ਉਹ ਨਾਨਾ ਤੇ ਨਾਲੇ ਜੀ, ਉਹ ਕੀ ਹਾਲ ਚਾਲ ਆ?
ਸਾਡੇ ਤੇ ਠੀਕ ਆ, ਤੂੰ ਆਪਣੇ ਸੁਣਾ। ਤੇਰੀ ਤੇ ਤੇਰੇ ਪਿਓ ਦੀ ਹੋਸ਼ ਟਿਕਾਣੇ ਆਈ ਤੇ ਨਹੀਂ ਅਜੇ?
ਓਏ, ਉਹਦੀ ਅਕਲ ਤੇ ਟਿਕਾਣੇ ਆ। ਉਹ ਮੈਂ ਤੁਹਾਨੂੰ ਇਹ ਪੁੱਛਣ ਵਾਸਤੇ ਫੋਨ ਕੀਤਾ ਵਾ, ਉਹ ਮੰਮੀ ਨੂੰ ਪੰਦਰਾਂ ਦਿਨ ਹੋ ਗਏ ਆ ਤੁਹਾਡੇ ਕੋਲ ਆਈ ਨੂੰ, ਉਹ ਇੱਥੇ ਸਭ ਸੁੱਖ ਸਾਂਦੀ ਆ ਨਾ?
ਆਹੋ, ਸੁੱਖ ਸਾਂਦ ਹੀ ਆ।
ਉਹ ਮੈਨੂੰ ਤੇ ਪਤਾ ਲੱਗਾ ਵੀ ਕੱਲ ਮੇਰੀ ਮੰਮੀ ਦਾ ਮਾਮੀ ਨਾਲ ਮੈਚ ਪੈ ਗਿਆ ਸੀ, ਉਹ ਕੱਪੜੇ ਧੋਣ ਵਾਲੀ ਮਸ਼ੀਨ ਕਰਕੇ। ਉਹ ਇੱਕ ਕਹਿੰਦੀ ਪਹਿਲਾਂ ਮੈਂ ਧੋਣੇ ਆ, ਦੂਜੀ ਕਹਿੰਦੀ ਪਹਿਲਾਂ ਮੈਂ ਧੋਣੇ ਆ।
ਉਹ ਇਹੀ ਮਾੜੀ ਜੀ ਗੱਲ ਮੈਂ ਦੋਵਾਂ ਨੂੰ ਸਮਝਾਤਾ ਸੀ, ਪਰ ਪਿਓ ਤੇਰਾ ਨਹੀਂ ਉਹ ਸਮਝਦਾ। ਕੁੜੀ ਸਾਡੀ ਕਹਿੰਦੀ ਆ ਕਿ ਸਾਰੀ ਦਿਹਾੜੀ ਮੈਨੂੰ ਤੇ ਬੋਲਣ ਨਹੀਂ ਦਿੰਦਾ ਤੇ ਨਾ ਕਿਸੇ ਗੱਲ ਦਾ ਜਵਾਬ ਦਿੰਦਾ ਵਾ।
ਉਹ ਨਾਨਾ ਜੀ, ਮੰਮੀ ਤੇ ਸਵੇਰੇ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਲੱਖ ਸਵਾ ਲੱਖ ਸ਼ਬਦ ਬੋਲ ਦਿੰਦੀ ਆ। ਉਹ ਡੈਡੀ ਹੁਣ ਕਿਹੜੀ ਕਿਹੜੀ ਗੱਲ ਦਾ ਜਵਾਬ ਦੇਵੇ?
ਉਹ ਜਦੋਂ ਤੂੰ ਫੋਨ ਕਰਦਾ ਵਾ, ਸਾਡੀ ਲਾਫਾ ਕਰਨ ਨੂੰ ਹੀ ਕਰਦਾ ਵਾ, ਹੋਰ ਨਹੀਂ ਤੈਨੂੰ ਕੰਮ ਹੈਗਾ ਕੋਈ?
ਉਹ ਨਾਨਾ ਜੀ, ਮੈਂ ਤੇ ਬਸ ਇਹ ਦੱਸਣ ਵਾਸਤੇ ਫੋਨ ਕੀਤਾ ਵਾ ਵੀ ਮੰਮੀ ਨੂੰ ਛੱਡ ਕੇ ਜਾਣਾ ਤੇ ਛੱਡ ਜਾਓ। ਉਹ ਨਹੀਂ ਤੇ ਡੈਡੀ ਕੱਲ ਜਿੰਦੂ ਕੰਬਾਈਨ ਵਾਲੇ ਨਾਲ ਸਲਾਹਾਂ ਕਰਨ ਡਿਆ ਸੀ ਵੀ ਉਹ ਯੂਪੀ ਤੋਂ ਬੁੱਢੀ ਲਿਆਉਣ ਨੂੰ ਫਿਰਨ ਡਿਆ ਜੇ। ਉਹ ਮੈਨੂੰ ਨਾ ਫੇਰ ਆਖਿਓ ਵੀ ਇਹਨੇ ਦੱਸਿਆ ਨਹੀਂ ਆ।